ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਪਿੰਡ ਚਾਵਾ ਨੇੜੇ ਟਿਪਰ ਅਤੇ ਪੰਜਾਬ ਰੋਡਵੇ ਦੀ ਬੱਸ ਦੀ ਟੱਕਰ 'ਚ ਥਾਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਜਿਸ 'ਚ ਸਵਾਰ ਪੀਓ ਪਤ ਕੰਬੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਚ ਲਿਜਾਇਆ ਗਿਆ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੇ ਵਾਹਨਾਂ ਨੂੰ ਕਬਜ਼ੇ 'ਚ ਲੈ ਕੇ ਆਵਾਜਾਈ ਨੂੰ ਬਹਾਲ ਕਰਵਾਇਆ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਟਰਾਂ ਸਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਤੇ ਜ਼ਖਮੀਆਂ ਨੂੰ ਨਿੱਜੀ ਹਸਪਤਾਲ 'ਚ ਪਹੁੰਚਾਉਣ ਵਾਲੇ ਮਜ਼ਦੂਰ ਨੌਜਵਾਨ सोनू अभिषेक ਤੇ लव ਨੇ ਦੱਸਿਆ ਕਿ ਉਹ ਸਵੇਰੇ ਗੁਰਦਾਸਪੁਰ ਤੋਂ ਦਿਹਾੜੀ ਕਰਨ ਪੁਰਾਣੇ ਸ਼ਾਲੇ ਜਾ ਰਹੇ ਸਨ ਜਦੋਂ ਪਿੰਡ ਚਾਵਾ ਨੇੜੇ ਪਹੁੰਚੇ ਤਾਂ ਦੇਖਿਆ ਕਿ ਇੱਕ ਥਾਰ ਗੱਡੀ, ਰੋਡਵੇ ਦੀ ਬੱਸ ਤੇ ਟਿਪਰ ਵਿਚਕਾਰ ਫਸ ਗਈ ਸੀ ਅਤੇ ਉਸ ਵਿੱਚ ਸਵਾਰ ਪਿਉ ਪਤ ਗੰਭੀਰ ਜ਼ਖਮੀ ਹੋ ਗਏ ਸਨ ਉਹਨਾਂ ਨੇ ਦੱਸਿਆ ਕਿ ਕੁਝ ਵਿਅਕਤੀਆਂ ਨੂੰ ਰੋਕ ਕੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਉਹਨਾਂ 108 ਐਂਬੂਲੈਂਸ ਨੂੰ ਫੋਨ ਕੀਤਾ ਪਰ ਕਿਸੇ ਨੇ ਫੋਨ ਨਹੀਂ ਚੁੱਕਿਆ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਨਿੱਜੀ ਗੱਡੀ ਜੋ ਲੁਧਿਆਣਾ ਜਾ ਰਹੀ ਸੀ ਨੂੰ ਰੋਕਿਆ ਤੇ ਉਸ ਦੀ ਮਦਦ ਨਾਲ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਪਹੁੰਚਾਇਆ ਹਸਪਤਾਲ ਵਿੱਚ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੰਦਰਜੀਤ ਸਿੰਘ ਤੇ ਉਸ ਦਾ ਲੜਕਾ ਜਸ਼ਨਪ੍ਰੀਤ ਸਿੰਘ ਬੈਂਕ ਦੇ ਕਿਸੇ ਕੰਮ ਲਈ ਪਿੰਡ ਚੱਕ ਸ਼ਰੀਫ ਤੋਂ ਗੁਰਦਾਸਪੁਰ ਆ ਰਹੇ ਸਨ ਜਦੋਂ ਉਹ ਪਿੰਡ ਚਾਵਾਂ ਨੇੜੇ ਪਹੁੰਚੇ ਤਾਂ ਓਵਰਟੇਕ ਕਰਦੇ ਸਮੇਂ ਉਹਨਾਂ ਦੀ ਕਾਰ ਬੱਸ ਨਾਲ ਟਕਰਾ ਗਈ ਜਿਸ ਨਾਲ ਇਹ ਵੱਡਾ ਹਾ사 ਵਾਪਰ ਗਿਆ ਸਰ ਮੇਰਾ ਨਾਮ ਸੋਨੂ ਆ ਅਹੀਂ ਤੜਤੇ ਬੜੀ ਆ ਮੇਰਾ ਤੇ ਅਹੀਂ ਜਾਂਦੇ ਪ੍ਰੈਣਸ ਵਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਸੀ ਤੇ ਚਾਣ ਕੇ ਵੇਖਿਆ ਐਕਸੀਡੈਂਟ ਹੋਇਆ ਸੀ ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡ ਵਿੱਚ ਤੇ ਇੱਕ ਟਿਪਪਰ ਸੀ ਉਹਨਾਂ ਚ ਵੱਜੇ ਸੀ ਦੋਵੇਂ ਪਿਓ ਪੁੱਤ ਹੀ ਕਹਿੰਦੇ ਆਪਣੇ ਚੱਕ ਸ਼ਰੀਫ ਤੋਂ ਹੀ ਤੇ ਕੋਈ ਚੁੱਕੇ ਨਹੀਂ ਕਰਨ ਦਿਆ ਦਾ ਬੜਿਆਂ ਦੇ ਤਰਲੇ ਮਾਰੇ ਹਾਰ ਕੇ ਫਿਰ ਅਸੀਂ ਮੋਰਚਾਲੇ ਤੇ ਲਿਆਉਣਾ ਸੀ ਮੋਰਚਾਲੇ ਤੇ ਵੀ ਨਹੀਂ ਹੁੰਦੇ ਫਿਰ ਹਾਰ ਕੇ ਕਿਸੇ ਤਰਲਾ ਮਾਰਿਆ ਬਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਜੀ ਤੈਥੋਂ ਤੱਕ ਪਹੁੰਚਾਇਆ ਜਾਂਦਾ ਘਰਦਿਆਂ ਨੂੰ ਫੋਨ ਫੋਨ ਮਲਾ ਕੇ ਨਾ ਤੇ ਉਹਨੇ ਇੱਥੇ ਵੇਖੋ ਕੀ ਕਰਦੇ ਆ ਪਤਾ ਲੱਗਾ ਕਿ ਤੱਕ ਸੱਟ ਹੋਇਆ ਨਹੀਂ ਇਹ ਨਹੀਂ ਜੀ ਸਰ ਪਤਾ ਨਹੀਂ ਸਾਡੇ ਤੋਂ ਪਹਿਲਾਂ ਹੋਇਆ 10 15 ਬੈਂਟ ਕਿੱਦਾਂ ਨੇ ਸਾਲਾ ਥਾਰ ਗੱਡੀ ਦਾ ਗੱਡੀ ਦਾ ਤਾਂ ਬਾਲਾ ਜਿਆਦਾ ਹੋ ਗਿਆ ਸਾਲ ਤੁਸੀਂ ਕਿੰਨੇ ਜਾਣੇ ਅਸੀਂ ਚਾਰ ਜਾਨੇ ਫਿਰ ਤਾਂ ਇਹ ਤੁਸੀਂ ਕਿ ਕਿਹੜੀ ਜਗ੍ਹਾ ਤੇ ਚੋਕਲੇ ਗਿਆ ਐਂਬੂਲੈਂਸ ਆਈ ਇੱਥੇ ਕਿਉਂ ਨਹੀਂ ਨਾ ਜੀ ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ ਹਾਂ ਜੀ ਤੁਸੀਂ ਕਿੱਦਾਂ ਲੱਗੇ ਸੀ ਅਸੀਂ ਤੇ ਚੱਕ ਕੇ ਤੇ ਗੱਡੀ ਚ ਪਾਇਆ ਆਪਣੇ ਬਰੈਡਾਂ ਵਾਲੀ ਗੱਡੀ ਜਾਂਦੀ ਫੁੱਲ ਦਿਹਾਣੇ ਜਾਂਦੀ ਉਹਨਾਂ ਦਾ ਤਰਲਾ ਮਾਰੇ ਉਹ ਝੱਲਾ ਦਿੱਖ ਲਿਆਦਾ ਲਾਹਤੀ ਨੇ ਮੁਰੇ ਦੋਵਾਂ ਦੇ ਪਿਓ ਲਾਹਤੇ ਪਹਿਲਾਂ ਤੇ ਠੀਕ ਹੀ ਹੋਣਦਾ ਵੇਖੋ ਪਤਾ ਨਹੀਂ ਕੀ ਕਹਿੰਦੇ ਏ ਡਾਕਟਰ ਸੀਰੀਅਸ ਈ ਹੈ ਜਿਆਦਾ ਸੱਟਾਂ ਕਿੰਦੀ ਲੱਗੀਆਂ ਉਹਨਾਂ ਦੇ ਮੁਰੇ ਦੇ ਨਾਲ ਸੱਟਾਂ ਦੇ ਬਹੁਤੀਆਂ ਲੱਗੀਆਂ ਲਾਤਾਂ ਵਿੱਚ ਲੱਤ ਵੀ ਲੱਤ ਵੀ ਟੁੱਟ ਗਈ ਐ ਸਿਰ ਤੇ ਸੱਟ ਲੱਗੀ ਐ ਦੋਵਾਂ ਦੇ ਪਿਓ ਪਤਾ ਨਹੀਂ ਭਾਈ ਬਿੱਲਾ ਮਸੀਹ ਮੇਰਾ ਨਾਮ ਆ ਪਿੰਡ ਮੇਡਾ ਤਲਵੰਡੀ ਵਿਰਕਾ ਭਾਈ ਅਸੀਂ ਨਾ ਚਾਵੇਦ ਕੰਮ ਜਾਂਦੇ ਪਏ ਸੀ ਤੋ ਸੋchnar ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ ਮਤਲਬ ਉੱਥੇ ਖਲੋਤੇ ਹੋਏ ਸੀ ਆਪਾਂ ਬਰਿਆਂ ਦੇ ਤਰਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਲਾਇਆ ਐਂਬੂਲੈਂਸ ਦਾ ਜਿਹੜੇ ਪਾਜੀ ਫੋਨ ਲੱਗਾ ਉੱਥੇ ਪਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਐਂਬੂਲੈਂਸ ਸਰਕਾਰੀ ਐਂਬੂਲੈਂਸਾਂ ਨਾ ਇਹਨਾਂ ਦੇ ਕੰਨ ਖਿੱਚੇ ਜਾਣ ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ ਕੋਈ ਐਂਬੂਲੈਂਸ ਨਹੀਂ ਪੁੱਜਦੀ ਉੱਥੇ ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆ ਚੀਜ਼ਾਂ ਬਹੁਤ ਕੀਤੀਆਂ ਐਨੀਆਂ ਸਹੂਲਤਾਂ ਦੇ ਛੜੀਆਂ ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ ਅਸੀਂ ਭਾਜੀ ਮੰਨ ਲਾ ਕਿ ਬਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ ਉਹ ਪਹਿਲ ਲੁਧਿਆਣੇ ਦੀ ਸੀ ਉਹਨਾਂ ਨੂੰ ਥੋੜੀ ਛੇਤੀ ਸੀ ਫਿਰ ਉਹਨਾਂ ਨੇ ਮੰਨ ਲਾ ਕਿ ਉਹਨਾਂ ਨੂੰ ਉਹਨਾਂ ਨੇ ਬਰੋਲ ਹਸਪਤਲ ਦਾ ਪਤਾ ਵੀ ਨਹੀਂ ਸੀ ਉਹਨਾਂ ਨੂੰ ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ ਅਹੀਂ ਜਾਣੇ ਆ ਤੁਹਾਡੇ ਨਾਲ ਭਾਜੀ ਅਸੀਂ ਬਰੈਡਾਂ ਵਾਲੀ ਗੱਡੀ 'ਚ ਪਾਇਆ ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ ਨੇ ਭਾਈ ਜੀ ਜਦੋਂ ਤੱਕ ਲਿਆਂਦਾ ਅੱਗੇ ਭਾਈ ਮਤਲਬ ਕਿ ਉਹ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਮੰਨਦਾ ਭਾਈ ਇੱਕ ਥਾਰ ਦਾ ਹੋਇਆ ਸੀ ਇੱਕ ਰੋਡਵੇ 'ਚ ਫਸੀ ਇੱਕ ਭਾਈ ਟਿਪਰੀ ਟਰਾਲਾ ਵੱਡਾ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਘਰ ਵਾਂ ਸੀ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਘਰ ਫਸੀ ਸੀ ਗੱਡੀਆਂ ਦੀ ਹਾਲਤ ਕਿਹੋ ਜਿਹੀ ਗੱਡੀਆਂ ਦੀ ਹਾਲਤ ਭਾਈ ਬਿਲਕੁਲ ਜਰੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ ਥਾਰ ਚ ਕੋਈ ਨਹੀਂ ਖਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ